ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ chondromalacia Patella, ਜਾਣੀ ਕਿ ਗੋਡੇ ਦੇ ਚੱਪਣੀ ਦੇ ਵਿੱਚ ਦਰਦ, ਜੋ ਕਿ ਗੋਡੇ ਦੀ ਟੋਪੀ ਵੀ ਕਿਹਾ ਜਾਂਦਾ ਹੈ। ਬੇਸਿਕਲੀ ਜੋ ਆਪਣਾ ਨੀ ਜੁਆਇੰਟ ਹੈ, ਜੋ ਗੋਡੇ ਦਾ ਜੁਆਇੰਟ ਆ, ਉਹ ਚਾਰ ਹੱਡੀਆਂ ਨਾਲ ਜੁੜਦਾ ਹੈ, ਚਾਰ ਹੱਡੀਆਂ ਕਰਕੇ ਬਣਦਾ ਹੈ। ਪਹਿਲੀ ਆ ਗਈ ਫੀਮਰ, ਦੂਸਰੀ ਆ ਗਈ ਟਿਬੀਆ ਔਰ ਤੀਸਰੀ ਆ ਗਈ ਫਿਬੁਲਾ, ਚੌਥੀ ਆ ਗਈ ਪਟੈਲਾ। ਪਟੈਲਾ ਦਾ ਕੀ ਕੰਮ ਹੈ? ਇਹ ਟੋਪੀ ਹੈ ਜਿਹੜੀ, ਜਦੋਂ ਆਪਾਂ ਗੋਡਾ ਸਿੱਧਾ ਕਰਦੇ ਹਾਂ, ਮੋੜਦੇ ਹਾਂ, ਇਹ ਨਾਲ ਰਗੜ ਖਾਂਦੀ ਹੈ, ਜਿਸ ਦੇ ਵਿੱਚ ਕਾਰਟੀਲੇਜ ਹੁੰਦਾ ਹੈ। ਜਦੋਂ ਆਪਾਂ ਨੂੰ chondromalacia Patella ਹੋ ਜਾਂਦਾ ਹੈ, ਇਸ ਜਗ੍ਹਾ ਤੇ ਆਪਣੇ ਅੰਦਰ ਜੋ ਚੱਪਣੀ ਹੈ ਉਹ ਘਸਣੀ ਸ਼ੁਰੂ ਹੋ ਜਾਂਦੀ ਹੈ ਔਰ ਇਸ ਜਗ੍ਹਾ ਤੇ ਇਨਫਲੇਮੇਸ਼ਨ ਹੋ ਜਾਂਦੀ ਹੈ। ਇਸ ਦੇ ਪੰਜ ਗ੍ਰੇਡ ਹੁੰਦੇ ਨੇ। ਪਹਿਲੀ ਗ੍ਰੇਡ ਦੇ ਵਿੱਚ ਇਹ ਆਪਣਾ ਗੋਡਾ ਜੋ ਸੁੱਜ ਜਾਂਦਾ ਹੈ ਔਰ ਜੋ ਆਖਰੀ ਸਟੇਜ ਹੁੰਦੀ ਹੈ ਉਹਦੇ ਵਿੱਚ ਗੋਡਾ ਤਾਂ ਸੁੱਜਦਾ ਹੀ ਹੈ, ਆਪਾਂ ਜਦੋਂ ਪੌੜੀਆਂ ਚੜ੍ਹਦੇ ਹਾਂ ਜਾਂ ਚੌਂਕੜੀ ਮਾਰਦੇ ਹਾਂ ਉਦੋਂ ਦਰਦ ਹੁੰਦਾ ਹੈ। ਸਭ ਤੋਂ ਵਧੀਆ ਗੱਲ ਕੀ ਹੈ ਵੀ ਇਹ ਉਮਰ ਕੋਈ ਲਿਹਾਜ਼ ਨਹੀਂ ਕਰਦੀ, ਕਿਸੇ ਵੀ ਉਮਰ 'ਚ ਹੋ ਸਕਦਾ ਇਹ, ਵੀਹ ਸਾਲ, ਤੀਹ ਸਾਲ, ਚਾਲੀ ਸਾਲ, ਪੰਜਾਹ ਸਾਲ, ਸੱਠ ਸਾਲ। ਸੋ ਇਸ ਨੂੰ ਠੀਕ ਕਰਨ ਲਈ ਕਿਹੜੀਆਂ ਕਸਰਤਾਂ ਨੇ, ਇਹ ਡਾਇਗਨੋਸ ਕਿਵੇਂ ਹੁੰਦਾ, ਐਕਸ-ਰੇਜ਼ ਦੇ ਥਰੂ ਵੀ ਪਤਾ ਲੱਗ ਜਾਂਦਾ, ਐਮ ਆਰ I ਦੇ ਥਰੂ ਪਤਾ ਲੱਗ ਜਾਂਦਾ, ਸੀ ਟੀ ਸਕੈਨ ਦੇ ਥਰੂ ਪਤਾ ਲੱਗ ਜਾਂਦਾ। ਪਰ ਇਸ ਦੇ ਵਿੱਚ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ ਔਰ ਕਿਹੜੀਆਂ ਕਸਰਤਾਂ ਨਹੀਂ ਕਰਨੀਆਂ ਚਾਹੀਦੀਆਂ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਮੈਂ ਔਰ ਮੇਰੀ ਵਾਈਫ ਡਾਕਟਰ ਵਿਭਾ ਸਰਾਂ ਦੋਨੋਂ ਰਲ ਕੇ ਕਲੀਨਿਕ ਤੇ ਕੰਮ ਕਰਦੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, S Hari Singh Sran physiotherapy, doctor Gursher Singh, doctor Vibha Sran. Facebook ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਔਰ ਜੋ YouTube channel doctor Gursher vlogs ਹੈ ਉਹ ਵੀ ਅਸੀਂ ਰਨ ਕਰ ਰਹੇ ਹਾਂ। ਉੱਥੇ ਸਾਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਗਰ ਸਬਸਕ੍ਰਾਈਬ ਨਹੀਂ ਕੀਤਾ। ਸੋ ਸਾਨੂੰ ਫੋਲੋ ਕਰਦੇ ਰਹੋ ਅਗਰ ਤੁਸੀਂ ਤੰਦਰੁਸਤ ਰਹਿਣਾ ਚਾਹੁੰਦੇ ਹੋ। ਸੋ ਸਮੇਂ ਨੂੰ ਬਰਬਾਦ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਵੀ ਕਿਹੜੀ ਕਸਰਤ ਨਹੀਂ ਕਰਨੀ। ਕਸਰਤ ਕੀ ਹੈ? ਸਭ ਤੋਂ ਪਹਿਲਾਂ ਤੁਸੀਂ ਜਿਹੜੀ ਸਿੱਧੇ ਪੈ ਕੇ ਜਿਹੜੀ ਸਿੱਧੀ ਲੱਤ ਉੱਪਰ ਚੱਕਦੇ ਹੋ, ਇਹ ਤੁਸੀਂ ਕਸਰਤ ਬਿਲਕੁਲ ਨਹੀਂ ਕਰਨੀ। ਇਸ ਦੇ ਵਿੱਚ ਕੀ ਹੈ, ਤੁਹਾਡਾ ਕੁਆਡਰੀਸੈਪ ਮਸਲ ਯੂਜ਼ ਹੋ ਰਿਹਾ ਹੈ, ਕੁਆਡਰੀਸੈਪ ਮਸਲ ਦੀ ਵਰਤੋਂ ਹੋ ਰਹੀ ਹੈ। ਇਹ ਕਸਰਤ ਤੁਸੀਂ ਬਿਲਕੁਲ ਨਹੀਂ ਕਰਨੀ, ਕਿਉਂਕਿ ਆਪਾਂ Chondromalacia Patella ਦੇ ਵਿੱਚ ਸਭ ਤੋਂ ਵੱਧ ਜਿਹੜਾ ਰੋਲ ਹੈ ਉਹ ਹੈ ਤੁਹਾਡੇ ਗਲੂਟਸ ਮਸਲਸ ਦਾ। ਆਹ ਵਾਲੇ ਮਸਲਸ ਤੁਸੀਂ ਇਹਦੇ ਵਿੱਚ ਜੇ ਤੁਹਾਡੇ ਤੰਦਰੁਸਤ ਨੇ, ਜੇ ਤਕੜੇ ਨੇ, ਤਾਂ ਤੁਹਾਨੂੰ ਕਦੇ ਵੀ chondromalacia patella ਨਹੀਂ ਹੋਵੇਗਾ। ਇਹ ਹੋ ਗਈ ਪਹਿਲੀ ਕਸਰਤ ਜਿਹੜੀ ਤੁਸੀਂ ਨਹੀਂ ਕਰਨੀ। ਦੂਜੀ ਕਸਰਤ, ਤੁਸੀਂ ਸਕੁਐਟ ਨਹੀਂ ਕਰਨੀ। ਸਕੁਐਟ ਮਤਲਬ ਜਿਹੜੀ ਤੁਸੀਂ ਖੜ ਕੇ ਇਦਾਂ ਕੰਧ ਦੇ ਨਾਲ ਇਦਾਂ ਕਰਦੇ ਹੋ, ਸਕੁਐਟ ਕਰਦੇ ਹੋ, ਉਹ ਵੀ ਨਹੀਂ ਕਰਨੀ। ਉਹ ਕਸਰਤ ਕਰਨ ਨਾਲ ਵੀ ਗੋਡੇ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਪੈਂਦਾ। ਇਹ ਦੋ ਕਸਰਤਾਂ ਨੇ ਜਿਹੜੀਆਂ ਤੁਸੀਂ ਬਿਲਕੁਲ ਨਹੀਂ ਕਰਨੀਆਂ। ਹੁਣ ਗੱਲ ਕਰਨ ਲੱਗੇ ਹਾਂ ਕਸਰਤਾਂ ਦੀ, ਕਿਹੜੀ ਤੁਸੀਂ ਕਸਰਤ ਕਰਨੀ ਹੈ। ਸਭ ਤੋਂ ਪਹਿਲੀ ਕਸਰਤ ਤੁਸੀਂ ਕਰਨੀ ਹੈ, ਇਦਾਂ ਲੱਤਾਂ ਲਮਕਾ ਲੈਣੀਆਂ ਨੇ ਔਰ ਰੋਜ਼ਾਨਾ ਪੰਜ ਤੋਂ ਦਸ ਮਿੰਟ ਸਵੇਰੇ, ਪੰਜ ਤੋਂ ਦਸ ਮਿੰਟ ਸ਼ਾਮ ਨੂੰ ਇਦਾਂ ਹੌਲੀ ਹੌਲੀ ਲੱਤਾਂ ਹਿਲਾਉਣੀਆਂ ਨੇ। ਇਹ ਤਾਂ ਹਿਲਾਉਣੀਆਂ ਨੇ, ਇਹ ਕਸਰਤ ਨਾਲ ਤੁਹਾਡੇ ਪਟੈਲਾ ਤੇ ਜਿਹੜੀ ਚੱਪਣੀ ਹੈ, ਜਿਹੜੀ ਗੋਡੇ ਦੀ ਟੋਪੀ ਹੈ, ਇਹ ਤੇ ਕਿਤੇ ਵੀ ਤੁਹਾਡੇ ਭਾਰ ਨਹੀਂ ਪਏਗਾ ਔਰ ਇਸ ਦੇ ਨਾਲ ਜਿਹੜੀ ਉਹਦੀ ਮੂਵਮੈਂਟ ਹੈ ਉਹ ਕਲੀਅਰ ਹੋ ਜਾਏਗੀ। ਇੱਦਾਂ ਤੁਸੀਂ ਰੋਜ਼ਾਨਾ ਪੰਜ ਮਿੰਟ ਸਵੇਰੇ, ਪੰਜ ਮਿੰਟ ਸ਼ਾਮ ਉੱਚੀ ਕੁਰਸੀ ਤੇ ਬੈਠ ਜਾਓ। ਅਗਰ ਤੁਹਾਡੇ ਘਰ ਦੇ ਵਿੱਚ ਉੱਚਾ ਬੈੱਡ ਨਹੀਂ ਹੈ ਤਾਂ ਘਬਰਾਉਣਾ ਨਹੀਂ, ਇਹਦੇ ਥੱਲੇ ਸਿਰਹਾਣਾ ਰੱਖ ਲਓ ਪੱਟਾਂ ਦੇ ਥੱਲੇ ਇੱਥੇ, ਔਰ ਸਿਰਹਾਣਾ ਰੱਖ ਕੇ ਇੱਦਾਂ ਇੱਦਾਂ ਕਰੋ ਤਾਂ ਕਿ ਪੈਰ ਉੱਪਰ ਚੱਕੇ ਜਾਣ ਔਰ ਪਟੈਲਾ ਦੀ ਮੂਵਮੈਂਟ, ਜਿਹੜੀ ਪਟੈਲਾ ਦੀ ਗਲਾਈਡ ਹੈ, ਜਿਹੜੀ ਚੱਪਣੀ ਦੀ ਗਲਾਈਡ ਹੈ, ਉਹ ਆਰਾਮ ਨਾਲ ਹੋ ਸਕੇ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਇਸ ਨੂੰ ਤੁਸੀਂ ਧਿਆਨ ਨਾਲ ਕਰਨਾ, ਪੰਜ ਮਿੰਟ ਸਵੇਰੇ, ਪੰਜ ਮਿੰਟ ਸ਼ਾਮ ਔਰ ਪੰਜ ਮਿੰਟ ਰਾਤ, ਤਿੰਨ ਟਾਈਮ ਵੀ ਤੁਸੀਂ ਕਸਰਤ ਕਰ ਸਕਦੇ ਹੋ। ਪਹਿਲੀ ਐਕਸਰਸਾਈਜ਼ ਤੁਸੀਂ ਫ੍ਰੀ ਮੂਵਮੈਂਟ ਕਰਨੀ ਹੈ। ਜਿਹੜੀ ਸੈਕੰਡ ਐਕਸਰਸਾਈਜ਼ ਹੈ, ਇਸ ਦੇ ਵਿੱਚ ਕੀ ਕਰੋਗੇ, ਤੁਸੀਂ ਸਾਈਡ ਲੈ ਕੇ ਪੈ ਜਾਓਗੇ ਔਰ ਜਿਹੜੇ ਤੁਹਾਡੀ ਮੂਵਮੈਂਟ ਹੈ, ਕਲੈਮ ਸ਼ੈਲ ਕਿਹਾ ਕਰਨ ਲੱਗੇ ਆ, ਆਰਾਮ ਨਾਲ ਪੈ ਜਾਣਾ ਔਰ ਜਿਹੜਾ ਉੱਪਰਲਾ ਗੋਡਾ ਇਹ ਥੋੜ੍ਹਾ ਜਿਹਾ ਅੱਗੇ ਆਏਗਾ, ਥੱਲੇ ਗਿੱਟੇ ਜੋੜ ਲੈਣੇ ਆ ਔਰ ਹਲਕਾ ਜਿਹਾ ਉੱਪਰ ਚੱਕਣਾ। ਇਹ ਨਹੀਂ ਵੀ ਇੱਦਾਂ ਹੀ ਖੋਲ੍ਹ ਦੇਣਾ, ਨਾ, ਉਹਦੇ ਵਿੱਚ ਤੁਹਾਡੇ ਫੇਰ ਅੰਦਰ ਵਾਲੇ ਮਸਲਸ ਦੀ ਵਰਤੋਂ ਸ਼ੁਰੂ ਹੋ ਗਈ, ਬਾਹਰ ਵਾਲੇ ਦੀ ਸ਼ੁਰੂ ਹੋ ਗਈ, ਬਿਲਕੁਲ ਨਹੀਂ। ਆਪਾਂ ਜ਼ਿਆਦਾ ਕਸਰਤ ਤਾਂ ਗਲੂਟਸ ਦੀ ਕਰਨੀ ਆ। ਸੋ ਇਸ ਦੇ ਵਿੱਚ ਆਪਾਂ ਹੋਲਡ ਕਰਨਾ ਇੱਥੇ, ਇੱਥੇ ਆਪਾਂ ਹੋਲਡ ਰੱਖਾਂਗੇ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਹੋਲਡ ਕਰਾਂਗੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਜਿਹੜਾ ਮੂਹਰਲਾ ਗੋਡਾ ਨਾ ਥੋੜ੍ਹਾ ਜਿਹਾ ਅੱਗੇ ਚਾਹੀਦਾ ਆਪਣਾ, ਔਰ ਜਿਸ ਨਾਲ ਤਾਂ ਕਿ ਆਪਣੇ ਜਿਹੜੇ ਪਿੱਛੇ ਵਾਲੇ ਮਸਲਸ ਨੇ, ਗਲੂਟ ਮਸਲਸ ਨੇ, ਉਹ ਐਕਟੀਵੇਟ ਰਹਿਣਗੇ। ਇੱਥੇ ਹੋਲਡ ਕਰਾਂਗੇ ਫਿਰ ਆਪਾਂ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਹੋਲਡ ਕਰਾਂਗੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਜਦੋਂ ਤੁਸੀਂ ਇਹ ਕਸਰਤ ਕਰੋਗੇ ਤੁਹਾਨੂੰ ਪਤਾ ਲੱਗੇਗਾ ਵੀ ਸਾਡੇ ਹਾਂ ਗਲੂਟਸ ਮਸਲਸ, ਆਹ ਚੂਲੇ ਵਾਲੇ ਮਸਲਸ ਦਾ ਹੀ ਜ਼ੋਰ ਲੱਗ ਰਿਹਾ ਹੈ। ਮੰਨ ਲਓ ਤੁਹਾਨੂੰ ਇੱਥੇ ਜਾ ਕੇ ਇੱਥੇ ਜਾ ਕੇ ਹੋਲਡ ਕਰਦੇ ਹੋ ਤਾਂ ਤੁਹਾਨੂੰ ਪਤਾ ਲੱਗੇਗਾ ਵੀ ਹਾਂ ਹੁਣ ਅੰਦਰ ਵਾਲੇ ਮਸਲਸ ਤੇ ਇਹ ਪੱਟ ਦੇ ਸਾਹਮਣੇ ਵਾਲੇ ਮਸਲਸ ਹੋਲਡ ਹੋ ਰਹੇ ਨੇ। ਸੋ ਇਹ ਗੱਲ ਦਾ ਤੁਸੀਂ ਹਮੇਸ਼ਾ ਧਿਆਨ ਰੱਖਣਾ। ਇਹ ਹੋ ਗਈ ਤੁਹਾਡੀ ਕਲੈਮ ਸ਼ੈਲ ਐਕਸਰਸਾਈਜ਼। ਦੂਸਰੀ ਕਸਰਤ, ਇਹ ਕਸਰਤ ਤੁਸੀਂ ਦੋਨੋਂ ਸਾਈਡ ਕਰਨੀ ਆ, ਚਾਹੇ ਤੁਹਾਡੇ chondromalacia patella ਇੱਕ ਸਾਈਡ ਹੈ, ਪਰ ਕਸਰਤ ਤੁਸੀਂ ਦੋਨੋਂ ਸਾਈਡ ਕਰੋਗੇ। ਇਸ ਨੂੰ ਤੁਸੀਂ ਦਸ ਵਾਰੀ ਕਰਨਾ, ਸਵੇਰੇ, ਦੁਪਹਿਰੇ, ਸ਼ਾਮ। ਇਹ ਹੋ ਗਈ ਦੂਜੀ ਕਸਰਤ। ਹੁਣ ਜਿਹੜੀ ਤੀਜੀ ਕਸਰਤ ਆ, ਤੀਜੀ ਕਸਰਤ ਦੇ ਵਿੱਚ ਤੁਸੀਂ ਕੀ ਕਰਨਾ, ਤੁਸੀਂ ਸਿੱਧੇ ਪੈ ਜਾਣਾ।
ਔਰ ਤੁਸੀਂ ਦੋਨੋਂ ਹੱਥ ਆਪਦੇ ਲੱਕ ਤੇ ਇਸ ਜਗ੍ਹਾ ਰੱਖ ਲੈਣੇ ਆ ਔਰ ਦੋਨੋਂ ਗੋਡੇ ਖੋਲ ਦੇਣੇ ਆ ਜਿੰਨੇ ਤੁਸੀਂ ਖੋਲ ਸਕਦੇ ਹੋ। ਔਰ ਇੱਥੇ ਰੱਖ ਕੇ ਤੁਸੀਂ ਇਸ ਨੂੰ ਜਿਹੜੇ ਆਪਣੇ ਹੱਥ ਰੱਖੇ ਆ, ਇਸ ਨੂੰ ਤੁਸੀਂ ਥੱਲੇ ਨੂੰ ਦੱਬੋਗੇ। ਜਦੋਂ ਤੁਸੀਂ ਥੱਲੇ ਨੂੰ ਦੱਬੋਗੇ ਨਾ, ਤੁਹਾਡੇ ਆਹ ਗਲੂਟਸ ਵਾਲੇ ਮਸਲਸ ਤੇ ਹੀ ਜ਼ੋਰ ਲੱਗੇਗਾ। ਔਰ ਇੱਥੇ ਤੁਸੀਂ ਹੋਲਡ ਕਰੋਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਦੱਬੋਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਦੱਬੋਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਕਸਰਤ ਕਰਨ ਨਾਲ ਤੁਹਾਨੂੰ ਇਦਾਂ ਲੱਗਦਾ ਹੋਵੇਗਾ ਵੀ ਤੁਸੀਂ ਕਸਰਤ ਤਾਂ ਗਲੂਟਸ ਤੇ ਦੱਸੀ ਜਾਂਦੇ ਹੋ, ਸਾਡੇ ਨੁਕਸ ਤਾਂ ਗੋਡੇ 'ਚ, ਪਰ ਨਹੀਂ, ਤੁਸੀਂ ਇਹ ਕਸਰਤ ਨਾਲ ਹੀ ਤੁਹਾਨੂੰ ਗੋਡੇ ਤੇ ਆਰਾਮ ਪਏਗਾ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਜਿਹੜੀ ਚੌਥੀ ਕਸਰਤ ਆ, ਸੇਮ ਆਪਾਂ ਹੱਥ ਇੱਥੇ ਰੱਖਣੇ ਆ ਔਰ ਹਲਕਾ ਜਿਹਾ ਲੱਕ ਹਵਾ ਚੱਕਣਾ। ਜਦੋਂ ਆਪਾਂ ਹਲਕਾ ਜਿਹਾ ਲੱਕ ਹਵਾ ਚੱਕਾਂਗੇ, ਗਲੂਟਸ ਮਸਲ ਪਰ ਗੋਡੇ ਦੇ ਆਹ ਮੂਹਰਲੇ ਮਸਲ, ਕੁਆਡਰੀਸੈਪ ਮਸਲਸ ਥੋੜੇ ਜਿਹੇ ਵਰਤੋਂ ਚ ਆਉਣਗੇ। ਦੇਖੋ, ਥੋੜਾ ਚੱਕਿਆ, ਇੱਥੇ ਆਪਾਂ ਹੋਲਡ ਕਰ ਰਹੇ ਹਾਂ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਹਵਾ ਚੱਕ ਰਹੇ ਹਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਹਵਾ ਚੱਕ ਰਹੇ ਹਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਸਵੇਰੇ, ਦੁਪਹਿਰੇ, ਸ਼ਾਮ ਕਰਨਾ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਹੁਣ ਜਿਹੜੀ ਪੰਜਵੀਂ ਕਸਰਤ ਕਰਨੀ ਆ, ਤੁਸੀਂ ਇੱਕ ਬਾਲ ਲੈ ਲੈਣੀ ਆ, ਇਸ ਨੂੰ ਤੁਸੀਂ ਗੋਡੇ ਦੇ ਥੱਲੇ ਰੱਖੋਗੇ ਇਦਾਂ ਕਰਕੇ ਔਰ ਇਸ ਨੂੰ ਤੁਸੀਂ ਥੱਲੇ ਦੱਬ ਕੇ ਔਰ ਪੈਰ ਉੱਪਰ ਚੱਕ ਦੇਣਾ ਔਰ ਲੱਤ ਅੰਦਰ ਮੋੜਨੀ ਆ। ਇੱਥੇ ਤੁਸੀਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਉੱਪਰ ਚੱਕੋਗੇ, ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਕੇ ਫਿਰ ਉੱਪਰ ਚੱਕਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਕਸਰਤ ਨੂੰ ਵੀ ਤੁਸੀਂ ਦਸ ਵਾਰੀ ਕਰੋਗੇ ਔਰ ਦੋਨੋਂ ਸਾਈਡ ਕਰੋਗੇ। ਇਹ ਹੋਗੀ ਤੁਹਾਡੀ ਉਸ ਤੋਂ ਅਗਲੀ ਕਸਰਤ। ਜਿਹੜਾ ਆਪਾਂ ਲੱਕ ਉੱਪਰ ਚੱਕਿਆ ਸੀ ਨਾ, ਉਸ ਦੇ ਵਿੱਚ ਗੋਡੇ ਦੂਰ ਕਰ ਦੇਣੇ ਇੱਕ ਦੂਸਰੇ ਤੋਂ ਇਦਾਂ ਕਰਕੇ, ਇਦਾਂ, ਤਾਂ ਹੀ ਤੁਹਾਡੇ ਫਰੰਟ ਵਾਲੇ ਮਸਲਸ, ਇਹ ਮਸਲਸ ਦੀ ਵਰਤੋਂ ਹੋਏਗੀ ਜਿਹੜੀ ਸਿਰਫ ਪਟੈਲਾ ਨੂੰ ਸਪਲਾਈ ਕਰਦੇ ਆ। ਹੁਣ ਜਿਹੜੀ ਪੰਜਵੀਂ ਕਸਰਤ ਹੋ ਗਈ, ਜਿਹੜੀ ਛੇਵੀਂ ਕਸਰਤ ਹੈ, ਉਸ ਦੇ ਵਿੱਚ ਤੁਸੀਂ ਕੀ ਕਰਨਾ, ਜਿਹੜੇ ਤੁਹਾਡੇ ਆਹ ਗਲੂਟਸ ਮਸਲਸ ਨੇ ਆਹ ਵਾਲੇ, ਇਹਨਾਂ ਨੂੰ ਤੁਸੀਂ ਅੰਦਰ ਨੂੰ ਘੁੱਟਣਾ ਇਦਾਂ ਕਰਕੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਮਤਲਬ ਇਸ ਨੂੰ ਤੁਸੀਂ ਸਕੁਈਜ਼ ਕਰਨਾ। ਸਿੱਧੇ ਖੜੇ ਹੋ, ਸਕੁਈਜ਼ ਕਰ ਰਹੇ ਹੋ, ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਸਕੁਈਜ਼ ਕਰ ਰਹੇ ਹਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਫਿਰ ਸਕਵੀਜ਼ ਕਰ ਰਹੇ ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਆਸਾਨ ਕਸਰਤਾਂ ਨੇ, ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਨਾਲ ਗੋਡੇ ਤੇ ਹੌਟ ਪੈਕ ਦੇਣਾ, ਕਿਤੇ ਵੀ ਮਸਾਜ ਨਹੀਂ ਕਰਨੀ, ਮਾਲਿਸ਼ ਨਹੀਂ ਕਰਨੀ। ਅਗਰ ਤੁਸੀਂ ਕਸਰਤਾਂ ਕਰਦੇ ਹੋ, ਤੁਸੀਂ ਚੌਦਾਂ ਤੋਂ ਪੰਦਰਾਂ ਦਿਨਾਂ ਦੇ ਵਿੱਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜਾਏਗਾ। ਅਗਰ ਤੁਹਾਨੂੰ ਫਰਕ ਪੈ ਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਕਸਰਤਾਂ ਬਹੁਤ ਜ਼ਰੂਰੀ ਨੇ। ਸਹੀ ਕਸਰਤਾਂ ਬਹੁਤ ਜ਼ਰੂਰੀ ਨੇ, ਗਲਤ ਕਸਰਤਾਂ ਤੁਹਾਨੂੰ ਨੁਕਸਾਨ ਦੇ ਸਕਦੀਆਂ ਨੇ। ਸੋ ਇਹ ਗੱਲ ਦਾ ਧਿਆਨ ਰੱਖਿਓ। ਅਗਰ ਤੁਸੀਂ ਕਸਰਤਾਂ ਕਰਦੇ ਹੋ, ਤੁਸੀਂ chondromalacia Patella ਨੂੰ ਆਪਣੇ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।